ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦਾ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲੇ ਆਂ ਹਿਮਾਚਲ ਦੀਆਂ ਵਾਦੀਆਂ 'ਚ। ਹਿਮਾਚਲ ਆਪਾਂ ਚੱਲੇ ਆਂ ਤੇ ਉੱਥੇ ਹੀ ਅੱਜ ਆਪਣਾ ਟੈਂਟ ਟੁੰਟ ਲਾਵਾਂਗੇ ਤੇ ਨਾਲੇ ਜਗ੍ਹਾ ਦੱਸਾਂਗੇ ਤੁਹਾਨੂੰ ਗਾਂਹ ਜਾ ਕੇ ਕਿਹੜੀ ਜਗ੍ਹਾ ਚੱਲੇ ਆਂ। ਤੇ ਆਪਣਾ ਰੈਡੀ ਆ ਤੇ ਬੈਗ ਲੱਦ ਲਏ ਆਪਾਂ। ਦੋਵੇਂ ਪਾਸੇ ਦੋ ਬੈਗ ਆ, ਇੱਕ 'ਚ ਸਮਾਨ ਆ ਸਾਰਾ ਖਾਣ ਪੀਣ ਦਾ ਤੇ ਇੱਕ ਦੇ ਵਿੱਚ ਕੱਪੜੇ ਆ। ਆਹ ਆਪਾਂ ਟੈਂਟ ਲੱਦ ਲਿਆ ਤੇ ਆਹ ਆਪਣਾ ਟੈਂਕ ਬੈਗ ਆ। ਆਹ ਇਕੱਠੇ ਹੋ ਗਏ ਆ, ਪੰਜ Bike ਚੱਲੇ ਆ ਆਪਾਂ ਤੇ ਇਹ ਗਾਂਹ ਜਾ ਕੇ ਦੱਸਾਂਗੇ ਕਿ ਜਾਣਾ ਕਿੱਥੇ ਆ ਤੇ ਇਹਦੇ ਲਈ ਤੁਹਾਨੂੰ ਵੀਡੀਓ ਪੂਰੀ ਦੇਖਣੀ ਪੈਣੀ ਆ। ਤੇ ਤਿਆਰੀ ਆ, ਬਸ ਹੁਣ 2-4 ਮਿੰਟਾਂ 'ਚ ਆਪਾਂ ਇੱਥੋਂ ਤੁਰਦੇ ਆ। ਤੇ ਰਾਈਡਰ ਤਿਆਰ ਆ, ਹੈਲਮਟ ਸਾਰਿਆਂ ਨੇ ਪਾਏ ਆ। ਰਾਈਡਿੰਗ ਦੇ ਵਿੱਚ ਹੈਲਮਟ ਬਾਹਲੇ ਜ਼ਰੂਰੀ ਆ।
ਸਵੇਰ ਦੇ ਵੱਜ ਗਏ ਆ 5 ਤੇ ਜਿੰਮ ਚੋਂ ਆਪਾਂ 5 ਵਜੇ ਤੁਰ ਪਏ ਆ ਰਾਈਟ ਟਾਈਮ ਤੇ। ਤੇ ਟਾਈਮ ਦੇ ਮੁੰਡੇ ਪੱਕੇ ਆ। ਤੇ ਲਓ ਜੀ, ਮੋਗਾ ਚੌਂਕ ਆ ਗਿਆ, ਬੱਤੀਆਂ ਵਾਲਾ ਚੌਂਕ ਮੋਗੇ ਦਾ। ਆਪਾਂ ਜਲੰਧਰ ਰੋਡ ਤੇ ਪੈ ਗਏ ਆ ਮੋਗੇ ਤੋਂ। ਤੇ ਇਸ ਤੋਂ ਬਾਅਦ ਆਪਾਂ ਜਲੰਧਰ ਵੱਲ ਨੂੰ ਹੋ ਗਏ ਆ। ਇੱਥੇ ਆਪਾਂ ਪਵਾਇਆ ਮੋਟਰਸਾਈਕਲ 'ਚ ਤੇਲ 829 ਰੁਪਏ ਦਾ ਤੇ ਮੁੰਡਿਆਂ ਨੂੰ ਲੱਗ ਗਈ ਠੰਡ ਤੇ ਇਹ ਕਹਿੰਦੇ ਜੈਕਟਾਂ ਜੂਕਟਾਂ ਪਾ ਲਈਏ। ਤੇ ਠੰਡ ਕਾਫੀ ਆ ਵੈਸੇ, ਸਵੇਰ ਦਾ ਟਾਈਮ ਆ 5:30 ਦਾ ਤੇ ਠੰਡ ਕਾਫੀ ਆ। ਮੁੰਡਿਆਂ ਨੇ ਕੱਸ ਲਈਆਂ ਜੈਕਟਾਂ ਤੇ ਹੁਣ ਰੈਡੀ ਆ, ਕਹਿੰਦੇ ਲਓ ਵੀ ਬੱਲੇ ਬੱਲੇ ਕਰਾ ਦਾਂਗੇ ਹੁਣ। ਤੇ ਇੱਧਰ ਆ ਨਵਾਂ ਮੁੰਡਾ, ਇਹਨੂੰ ਕਾਫੀ ਜੈਕਟਾਂ ਜੂਕਟਾਂ ਪਵਾਤੀਆਂ। ਤੇ ਆਹ ਟਰਾਲੀਆਂ ਨੇ ਬੜਾ ਗੰਦ ਪਾਇਆ, ਰੋੜੇ ਸੁੱਟਦੀਆਂ ਜਾਂਦੀਆਂ ਤੇ ਮਸਾਂ ਮਸਾਂ ਬਾਲ ਬਾਲ ਬਚੇ ਆਂ ਅਸੀਂ। ਉਸ ਤੋਂ ਬਾਅਦ ਸਾਹਮਣੇ ਸੂਰਜ ਚੜ੍ਹਿਆ ਵਾ ਤੇ ਸਵੇਰ ਬੜੀ ਸੋਹਣੀ ਚੜ੍ਹੀ ਆ, ਸਾਫ਼ ਸੁਥਰੀ ਜਿਹੀ ਸਵੇਰ ਆ, ਨਜ਼ਾਰਾ ਫੁੱਲ ਆਉਣ ਡਿਆ, ਠੰਡੀ ਠੰਡੀ ਹਵਾ ਵਗਣ ਡਈ ਆ ਤੇ ਬਹੁਤ ਵਧੀਆ ਫੀਲਿੰਗ ਆ ਰਹੀ ਆ। ਇੱਧਰ ਮੁੰਡੇ ਅੱਗੜ ਪਿੱਛੜ ਕਰਦੇ ਕਰਦੇ ਤੇ ਪਹੁੰਚ ਗਏ ਆ ਜਲੰਧਰ। ਜਲੰਧਰ ਦਾ ਦੂਰਦਰਸ਼ਨ ਟਾਵਰ ਆ, ਬਹੁਤ ਹੀ ਵੱਡਾ ਟਾਵਰ ਆ ਇਹ, ਲੰਬਾ। ਇੱਧਰੋਂ ਆ ਗਏ ਆਪਾਂ ਹੁਸ਼ਿਆਰਪੁਰ ਵਾਲੇ ਰੋਡ ਤੇ, ਧੁੰਦ ਫੁੱਲ ਮਿਲ ਗਈ ਹੁਣ। ਇੱਥੇ ਤੇ ਐਂ ਲੱਗਣ ਡਿਆ ਜਿੱਦਾਂ ਸਿਆਲ ਹੁੰਦਾ। ਧੁੰਦ ਚੋਂ ਨਿਕਲਦੇ ਮੁੰਡੇ ਕਹਿੰਦੇ ਲੱਤਾਂ ਲੁੱਤਾਂ ਸਿੱਧੀਆਂ ਕਰ ਲਈਏ, ਰੋਕ ਲਈਏ, 5-7 ਮਿੰਟ ਦਾ ਬ੍ਰੇਕ ਲੈ ਲਈਏ ਤੇ ਉਸ ਤੋਂ ਬਾਅਦ ਆਪਾਂ ਨਿਕਲਾਂਗੇ, ਕਿਉਂਕਿ ਗਾਂਹ ਪਹਾੜ ਸ਼ੁਰੂ ਹੋ ਗਏ ਆ।
ਆਹ ਲਓ ਜੀ, ਪਹਾੜ ਹੋ ਗਏ ਸ਼ੁਰੂ ਤੇ ਹੁਣ ਆਊ ਨਜ਼ਾਰਾ ਮੋਟਰਸਾਈਕਲ ਚਲਾਉਣ ਦਾ। ਪਹਾੜਾਂ ਤੇ ਜਿਹੜਾ ਸਵਾਦ ਆਉਂਦਾ ਨਾ ਮੋਟਰਸਾਈਕਲ ਚਲਾਉਣ ਦਾ, ਉਹ ਪਹਾੜਾਂ ਤੇ ਹੀ ਆਉਂਦਾ। ਉਹ ਤੁਸੀਂ ਕਿਤੇ ਆ ਕੇ ਦੇਖਿਓ, ਜਿਹੜਾ ਨਜ਼ਾਰਾ ਪਹਾੜਾਂ ਤੇ ਆਉਂਦਾ ਚਲਾਉਣ ਦਾ ਮੋਟਰਸਾਈਕਲ। ਸਿੱਧੇ ਤੇ ਆਪਾਂ ਭਜਾਈ ਜਾਂਦੇ ਆ, ਜਦੋਂ ਇੱਥੇ ਕੱਟ ਕੁੱਟ ਮਾਰੀਦੇ ਆ ਨਾ, ਉਦੋਂ ਬਾਹਲਾ ਨਜ਼ਾਰਾ ਆਉਂਦਾ।
ਇਹ ਆਪਾਂ ਹਿਮਾਚਲ ਚ ਗਗਰੇਟ ਆ ਗਏ ਆ, ਕੌਫੀ ਕੈਫੇ ਆ ਇੱਥੇ। ਤੇ ਹੁਣ ਇੱਥੇ ਕੌਫੀ ਪੀਨੇ ਆ, ਨਾਲੇ ਕੁਝ ਮੰਗਾਉਨੇ ਖਾਣ ਪੀਣ ਲਈ, ਤੇ ਨਾਲੇ ਤੁਹਾਨੂੰ ਦੱਸਾਂਗੇ ਕੀ ਮੰਗਾਉਨੇ ਆ। ਹਾਂ, ਬਹੁਤ ਸੋਹਣੀ ਲੋਕੇਸ਼ਨ ਆ ਇਹ, ਬਹੁਤ ਸੋਹਣੀ ਲੋਕੇਸ਼ਨ ਬਣੀ ਆ ਇਹ। ਜਦੋਂ ਆਪਾਂ ਚਿੰਤਪੁਰਨੀ ਨੂੰ ਜਾਈਦਾ ਨਾ, ਉਸੇ ਰਾਹ ਦੇ ਉੱਤੇ ਆ, ਨਾਲ ਹੀ ਪੈਟਰੋਲ ਪੰਪ ਆ ਤੇ ਨਾਲ ਹੀ ਕੈਫੇ ਆ। ਇਹ ਬਹੁਤ ਪਿਆਰਾ ਕੈਫੇ ਆ। ਤੇ ਨਾਲੇ ਹੁਣ ਦੱਸਦੇ ਆ ਤੁਹਾਨੂੰ ਕੀ ਖਾਣ ਪੀਣ ਨੂੰ ਮਿਲਦਾ ਇੱਥੇ। ਚਲੋ। ਬਹੁਤ ਸੋਹਣੀ ਕਟਿੰਗ ਕੀਤੀ ਆ, ਬਹੁਤ ਜ਼ਿਆਦਾ ਸੋਹਣੀ ਕਟਿੰਗ, ਦੇਖੋ। ਆਹ ਦੇਖੋ, ਆਹ ਬੈਕਗਰਾਉਂਡ ਆ, ਤੇ ਬਹੁਤ ਪਿਆਰਾ ਹੀ ਬਣਿਆ। ਆ ਆਪਾਂ ਕੋਰਨ ਸੈਂਡਵਿਚ ਮੰਗਾਇਆ ਤੇ ਇੱਧਰ ਇਹ ਤਰਸੇ ਪਏ ਆ, ਆਪਾਂ ਵੀਡੀਓ ਦੇ ਚੱਕਰ 'ਚ ਪੈ ਗਏ ਆ ਤੇ ਇੱਧਰ ਤਰਸੇ ਪਏ ਆ ਇਹ। ਚਲੋ ਬਈ, ਖਾ ਲਓ ਮੁੰਡਿਓ। ਆ ਪਨੀਰ ਸੈਂਡਵਿਚ ਮੰਗਾਇਆ ਆਪਾਂ ਤੇ ਆਹ ਲਓ। ਆ ਇੱਥੇ ਹਾੜ ਵਗਿਆ ਤੇ ਇੱਥੇ ਪਤਾ ਨਹੀਂ ਕੀ ਵਗਿਆ।
ਕੀ ਵਗਿਆ?
ਇੱਧਰ ਵੀ ਹੈਗਾ ਤੇ ਆ ਪੱਤਾ ਜਿਹਾ ਬਣਾਤਾ ਇਹਦੇ ਜੱਸੇ ਤੇ। Thank you ਜੀ, thank you, ਧੰਨਵਾਦ ਜੀ। ਆਹ ਵੇਖੋ ਜੀ, ਆਪਾਂ ਇੱਕ ਆਹ ਰੈਪ ਜਿਹਾ ਮੰਗਾਇਆ, ਖਾਣ 'ਚ ਤੇ ਠੀਕ ਠਾਕ ਹੀ ਆ।
ਰੈਪ ਜਿਹਾ ਮੰਗਾਇਆ।
ਲਓ ਜੀ, ਕੰਮ ਨਿਬੇੜਤਾ ਇੱਥੋਂ। ਹੁਣ 2-4 ਮਿੰਟ 'ਚ ਤੁਰਦੇ ਆਂ ਆਪਾਂ।
ਕੱਪੜੇ ਤਾਂ ਉਹ ਨਹੀਂ ਆਈ ਗੀ। ਹਾਂ, ਤਰੇਲ ਨਾਲ।
ਆ ਲਓ ਜੀ, ਵਿਹਲੇ ਹੋ ਗਏ ਆ ਇੱਥੋਂ। ਹੁਣ ਆਪਾਂ ਇੱਥੋਂ ਤੁਰਦੇ ਆਂ। ਇੱਥੋਂ 160-70 ਕਿਲੋਮੀਟਰ ਰਹਿ ਗਿਆ ਆਪਾਂ ਨੂੰ, ਤੇ ਚਲੋ ਦੇਖਦੇ ਆਂ ਕਦੋਂ ਪਹੁੰਚਦੇ ਆਂ।
ਲਓ ਜੀ, ਆ ਬਹੁਤ ਹੀ ਸੋਹਣਾ ਵੈਲੀ ਜਿਹੀ ਆਈ ਆ, ਬੜੀ ਪਿਆਰੀ ਬਣੀ ਆ ਤੇ ਸੜਕ ਵੀ ਚੰਗੀ ਆ। ਤੇ ਲਓ ਜੀ, ਚੰਗੀ ਸੜਕ ਤੋਂ ਬਾਅਦ ਆ ਗਿਆ ਆਫ ਰੋਡ। ਤੇ ਇਹ ਅਸੀਂ ਕੋਈ ਸ਼ਾਰਟਕਟ ਲਿਆ ਪਾਲਮਪੁਰ ਨੂੰ, ਤੇ ਕਹਿੰਦੇ ਬਈ ਇੱਧਰ ਦੀ 40-45 ਕਿਲੋਮੀਟਰ ਰਾਹ ਛੋਟ ਪੈਂਦਾ, ਤੇ ਮੈਨੂੰ ਤੇ ਲੱਗਦਾ ਵੱਖੀਆਂ ਚੜ੍ਹਾਊਗਾ ਇਹ ਰਾਹ, ਜਿੰਨਾ ਇਹ ਟੁੱਟਾ ਰਾਹ। ਤੇ ਚਲੋ, ਨਜ਼ਾਰੇ ਵੀ ਵੈਸੇ ਟੁੱਟੇ ਰਾਹਾਂ ਦੇ ਵੀ ਹੁੰਦੇ ਆ, ਆਪਦਾ ਸਫ਼ਰ ਦਾ ਨਜ਼ਾਰਾ ਬਹੁਤ ਵਧੀਆ। ਤੇ ਆਹ ਰੁਕ ਗਏ ਆ ਹੁਣ ਆਪਾਂ ਇੱਥੇ, ਪਿੰਨੀਆਂ ਟੇਸਟ ਘਰੋਂ ਬਣਾ ਕੇ ਲਿਆਂਦੀਆਂ ਸੀ, ਆਪਾਂ ਟੇਸਟ ਕਰਾਂਗੇ। ਮੁੰਡੇ ਕਹਿੰਦੇ ਨਾਲੇ ਸਾਹ ਲੈ ਲਈਏ, ਨਾਲੇ ਇੱਧਰ ਵੈਲੀ ਦਾ ਨਜ਼ਾਰਾ ਵੇਖੋ, ਤੇ ਨਾਲੇ ਕਹਿੰਦੇ ਬਈ ਪਿੰਨੀਆਂ ਖਾ ਲੈਂਦੇ ਆਂ। ਲਓ ਜੀ ਵੇਖ।
ਪਹਿਲਾਂ ਬੋਲੋ, ਬਲੌਗਰ ਤਾਂ ਆਏ।
ਆਹ ਘਰ ਦੀਆਂ ਬਣੀਆਂ ਪਿੰਨੀਆਂ ਫੂਡੀ Musafir ਦੀਆਂ। ਤੇ ਸਾਡੇ ਨਾਲ ਨਾਲੇ ਜੁੜੋ ਤੇ ਨਾਲੇ ਇਹੋ ਜਿਹੀਆਂ ਪਿੰਨੀਆਂ ਦੇ ਸਵਾਦ ਲਓ। ਆਇਓ, ਨਾਲੇ ਸਫ਼ਰਾਂ ਦੇ ਸਵਾਦ।
ਆਓ ਤੁਸੀਂ, ਮੈਂ ਸਾਥ ਹੀ ਖਾਊਂਗਾ।
ਆਹ ਵੇਖੋ, ਦੇਖੋ, ਇੱਧਰ ਵਿਊ ਵੇਖੋ ਤੇ ਇੱਧਰ ਪਿੰਨੀਆਂ।
ਲਓ ਜੀ, ਆਪਦਾ ਢਿੱਡ ਭਰ ਕੇ ਤੇ ਹੁਣ ਮੋਟਰਸਾਈਕਲ ਦਾ ਵੀ ਢਿੱਡ ਭਰੀਏ ਤੇ ਇੱਥੋਂ ਤੇਲ ਪਵਾਉਂਦੇ ਫੇਰ ਦੁਬਾਰਾ, ਕਿਉਂਕਿ ਗਾਂਹ ਜਾ ਕੇ ਪੰਪ ਪੁੰਪ ਘੱਟ ਹੀ ਮਿਲਣੇ ਆ। ਤੇ ਇੱਧਰ ਵੇਖੋ, ਟ੍ਰੇਨ ਆ ਗਈ ਆ। ਆਹ ਕਮੈਂਟ ਬਾਕਸ 'ਚ ਦੱਸਿਓ, ਆਹ ਟ੍ਰੇਨ ਦਾ ਨਜ਼ਾਰਾ ਕਿੰਨੇ ਕਿੰਨੇ ਲਿਆ। ਇਹ ਛੋਟੀ ਟ੍ਰੇਨ ਆ ਜਿਹੜੀ ਆਪਣਾ ਪਠਾਨਕੋਟ ਤੋਂ ਜੋਗਿੰਦਰ ਨਗਰ ਨੂੰ ਚੱਲਦੀ ਆ। ਤੇ ਦੱਸਿਓ ਕਮੈਂਟ ਬਾਕਸ 'ਚ ਕਿੰਨੇ ਕਿੰਨੇ ਨਜ਼ਾਰਾ ਲਿਆ। ਉਸ ਤੋਂ ਬਾਅਦ ਆਪਾਂ ਨੂੰ ਲੱਗ ਗਈ ਆ ਤਿਹਾ ਤੇ ਆਪਾਂ ਪੀਂਦੇ ਆ ਗੰਨੇ ਦਾ ਰਸ। ਬਾਈ ਨੇ 30-30 ਰੁਪਏ ਦਾ ਗਲਾਸ ਲਾਇਆ ਤੇ ਇੱਧਰ ਬਾਜ਼ਾਰ ਵੀ ਬੜਾ ਸੋਹਣਾ। ਤੇ ਇੱਧਰ ਮੁੰਡੇ, ਲਓ ਜੀ, ਹੁਣ ਆਪਣਾ ਇੱਥੋਂ ਰਹਿ ਗਿਆ 25 ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਤੁਸੀਂ ਪੜ੍ਹ ਹੀ ਲੈਣਾ, ਬਰੋਟ Valley ਚੱਲੇ ਆਂ ਆਪਾਂ। ਬਰੋਟ Valley ਤੇ ਇਹ ਹਿਮਾਚਲ ਦੀ ਅਣਦੇਖੀ ਵੈਲੀ ਆ। ਚਲੋ ਜੀ, ਆ ਜਾਓ। ਇੱਧਰ ਬਾਈਆਂ ਦਾ ਵਿਆਹ ਵਾ ਕਿ ਪਤਾ ਨਹੀਂ ਕੀ ਪ੍ਰੋਗਰਾਮ ਸੀ, ਸਾਨੂੰ ਸਮਝ ਤੇ ਘੱਟ ਲੱਗੀ। ਤੇ ਵੈਸੇ ਨਜ਼ਾਰਾ ਜਿਹਾ ਨੱਚੀ ਭੁੜਕੀ ਚੰਗੀ ਜਾਂਦੇ ਇਹ। ਅੱਗੇ ਆ ਗਏ ਢੋਲ ਵਾਲੇ, ਪਤਾ ਨਹੀਂ ਢੱਠੇ ਨੂੰ ਨਚਾਉਂਦੇ, ਬੰਦਾ ਤੇ ਕੋਈ ਹੈ ਨਹੀਂ ਇੱਥੇ ਨਚਾਉਣ ਵਾਲਾ, ਕੱਲਾ ਢੱਠਾ ਹੀ ਖੜ੍ਹਾ। ਤੇ ਅੱਗੇ ਨਿਕਲਦੇ ਸਾਰ ਹੀ ਮਿਲ ਗਿਆ ਬਾਈ ਜੀ ਟ੍ਰੈਫਿਕ ਜਾਮ ਪੂਰਾ, ਬੱਸਾਂ ਨੇ ਫਸੀਆਂ ਪਈਆਂ ਆਪਸ 'ਚ। ਤੇ ਇੱਥੇ ਆ ਰੋਡ ਨਿੱਕੇ ਤੇ ਪਿੰਡ ਨੇੜੇ ਜਿਹੇ ਆ ਗਏ ਆ, ਵੈਲੀ ਦਾ ਨਜ਼ਾਰਾ ਜਿਹਾ ਖੁੱਲ੍ਹਣ ਲੱਗਾ ਲੱਗਦਾ ਤੇ ਫੁੱਲ ਜਿਹੇ ਦਿਖਣ ਲੱਗੇ ਵੈਲੀ 'ਚ। ਤੇ ਇਸ ਤੋਂ ਬਾਅਦ ਗਾਂਹ ਵੇਖਦੇ ਕੀ ਕਿੱਦਾਂ ਨਿਕਲਿਆ, ਕਿਉਂਕਿ ਅਸੀਂ ਵੀ ਪਹਿਲੀ ਵਾਰ ਆਏ ਆਂ, ਕਦੇ ਆਏ ਨਹੀਂ ਇੱਧਰ ਨੂੰ। ਸੁਣਿਆ ਬਹੁਤ ਸੀ, ਬਹੁਤ ਘੱਟ ਲੋਕ ਇੱਧਰ ਆਉਂਦੇ ਆ ਇਸ ਵੈਲੀ 'ਚ। ਤੇ ਮੈਨੂੰ ਤੇ ਹਾਲੇ ਤੱਕ ਬਹੁਤ ਸੋਹਣੀ ਲੱਗਣ ਦੀ ਦੇਖਣ 'ਚ। ਲਓ ਜੀ, ਆਹ ਤੇ ਬਾਹਲਾ ਨਜ਼ਾਰਾ ਆ ਗਿਆ ਯਾਰ, ਸਿਰਾ ਹੀ ਕਰਾਇਆ ਪਿਆ। ਲਓ ਜੀ, ਵੇਖੋ ਨਜ਼ਾਰੇ, ਇੱਥੇ ਬੋਲਣ ਨੂੰ ਕੁਛ ਹੈ ਨਹੀਂ ਤੇ ਨਜ਼ਾਰੇ ਵੇਖੋ ਤੁਸੀਂ। ਆਪਾਂ ਆ ਗਿਆ ਬਾਜ਼ਾਰ, ਚੰਗਾ ਬਾਜ਼ਾਰ ਆ, ਛੋਟਾ ਜਿਹਾ ਕਹਿੰਦੇ ਬਾਜ਼ਾਰ ਬਣਿਆ ਸੁਣਿਆ ਸੀ, ਤੇ ਗਾਂਹ ਜਾ ਕੇ ਦੇਖਦੇ ਆਂ।
ਚੰਗੇ ਕੈਫੇ ਬਣੇ ਆ। ਆਹ ਲਓ, ਸੋਹਣੇ ਆ ਕੈਫੇ ਤੇ ਦੁਕਾਨਾਂ ਵੀ ਹੈਗੀਆਂ ਛੋਟੀਆਂ ਮੋਟੀਆਂ। ਚੰਗਾ ਰਹਿਣ ਦਾ ਬੰਦੋਬਸਤ ਕੀਤਾ ਇਹਨਾਂ ਨੇ ਤੇ ਕਿਤੇ ਤੁਸੀਂ ਵੀ ਇੱਧਰ ਨੂੰ ਆਇਓ, ਜ਼ਰੂਰ ਆਇਓ। ਤੇ ਆਹ ਡੈਮ ਆ ਨਿੱਕਾ ਜਿਹਾ, ਤੇ ਮੈਂ ਸੁਣਿਆ ਇਹ ਪੰਜਾਬ ਸਰਕਾਰ ਦਾ ਡੈਮ ਆ ਤੇ ਸਮਝ ਨਹੀਂ ਲੱਗਦੀ ਪੰਜਾਬ ਸਰਕਾਰ ਕਿੱਥੇ ਮੱਲ ਮਾਰੀ ਫਿਰਦੀ ਆ। ਤੇ ਲਓ ਜੀ, ਇੱਥੇ ਲਾਉਂਦੇ ਆਪਾਂ ਟੈਂਟ ਤੇ ਜਗ੍ਹਾ ਚੰਗੀ ਬਣੀ ਆ ਟੈਂਟ ਵਾਸਤੇ। ਦੇਖਦੇ ਆ ਕੋਈ ਰੋਕੇ ਟੋਕੇ ਨਾ, ਤੇ ਇੱਥੇ ਪੁੱਛ ਕੇ ਆਪਾਂ ਟੈਂਟ ਲਾਉਂਦੇ ਆ। ਆਹ ਜਗ੍ਹਾ ਮਿਲ ਗਈ ਟੈਂਟ ਵਾਸਤੇ। ਹਾਂ, ਬਹੁਤ ਸੋਹਣੀ ਜਗ੍ਹਾ, ਸਾਹਮਣੇ ਝੀਲ ਆ ਤੇ ਇੱਥੇ ਜਗ੍ਹਾ ਮਿਲ ਗਈ ਟੈਂਟ ਵਾਸਤੇ। ਹੁਣ ਇੱਥੇ ਕਰਦੇ ਆ ਟੈਂਟ ਲਾਉਣ ਦੀ ਤਿਆਰੀ। ਲਓ ਜੀ, ਟੈਂਟ ਆਪਾਂ ਨੂੰ ਲਾਉਣ ਨਹੀਂ ਦਿੱਤਾ, ਪੁਲਿਸ ਆ ਗਈ ਸੀ, ਉਹਨਾਂ ਨੇ ਕਿਹਾ ਵੀ ਚਲੋ ਇੱਥੋਂ ਤੇ ਹੋਰ ਕਿਸੇ ਜਗ੍ਹਾ 'ਤੇ ਲਾਉਂਦੇ ਹਾਂ। ਹੁਣ ਲੱਭਦੇ ਹਾਂ ਜਗ੍ਹਾ ਕੋਈ ਟੈਂਟ ਲਾਉਣ ਲਈ। ਚੰਗਾ ਜੀ, ਧੰਨਵਾਦ।